ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਣਜੀਤ ਸਿੰਘ ਮਾੜੀ ਮੇਘਾ ਔਰ ਮੇਰੇ ਨਾਲ ਪ੍ਰੋਫੈਸਰ ਗੁਰਸ਼ਰਨ ਸਿੰਘ। ਸੋ ਅੱਜ ਜਿਹੜਾ ਬੜਾ ਇਤਿਹਾਸਕ ਦਿਨ ਆ, ਖਾਲਸਾ ਪੰਥ ਦੀ ਸਥਾਪਨਾ ਅੱਜ ਦੇ ਦਿਨ ਹੋਈ ਆ, 13 ਅਪ੍ਰੈਲ ਆ, ਵਿਸਾਖੀ ਵਾਲਾ ਦਿਹਾੜਾ ਹੈ। ਔਰ ਵਿਸਾਖੀ ਦੇ ਦਿਹਾੜੇ ਤੇ ਅਸੀਂ ਜਿਹੜਾ ਆ ਦਰਖਤ ਲਾ ਕੇ ਜਿਹੜਾ ਇਸ ਦਿਹਾੜੇ ਨੂੰ ਸੈਲੀਬ੍ਰੇਟ ਕਰਨ ਜਾ ਰਹੇ ਹਾਂ। ਸੋ ਬਾਕੀ ਦੇ ਜਿਹੜਾ ਹਾਲ ਆ ਪ੍ਰੋਫੈਸਰ ਗੁਰਸ਼ਰਨ ਦੱਸਣਗੇ ਵੀ ਅੱਜ ਅਸੀਂ ਮਰੂਤੀ 800 ਦੇ ਵਿੱਚ ਜਿਹੜੇ ਪਿੱਛੇ ਦਰਖਤ ਰੱਖੇ ਹੋਏ ਨੇ, ਦੇਖ ਲਓ ਤੁਸੀਂ। 25 ਕਿੰਨੀਆਂ ਸਰ ਟਾਹਲੀਆਂ ਲੈ ਕੇ ਆਏ ਆ ਆਪਾਂ?
ਆਪਾਂ ਵੀ ਜੀ ਅੱਜ 25 ਟਾਹਲੀਆਂ ਲੈ ਕੇ।
25 ਟਾਹਲੀਆਂ ਲੈ ਕੇ ਆਏ। ਕਿੱਥੋਂ ਮਿਲੀਆਂ ਇਹ ਆਪਾਂ ਨੂੰ?
ਇਹ ਅਲਗੋਂ ਕੋਠੀਓਂ ਨਰਸਰੀ ਜੀ।
ਸਰਕਾਰੀ ਨਰਸਰੀ ਆ, 25 ਕੁ ਰੁਪਏ ਦੀ। 25 ਕਿੰਨੇ ਦਾ ਦਿੱਤਾ ਇੱਕ ਦਰਖਤ?
ਇਹ ਆਪਾਂ ਨੂੰ
15 ਰੁਪਏ ਦਾ ਇੱਕ ਜਿਹੜਾ ਪਲਾਂਟ ਆ। ਤੁਸੀਂ ਵੀ ਮਤਲਬ ਇਹ ਕਰ ਸਕਦੇ ਜੇ, ਬਾਕੀ ਦਾ ਹਾਲ ਜਿਹੜਾ ਨੂੰ
ਬਾਕੀ ਹਮੇਸ਼ਾ ਹੀ ਇੱਕ ਗੱਲ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਲਾਈਫ ਦੇ ਵਿੱਚ ਰੁੱਖਾਂ ਦੀ ਬੜੀ ਮਹਾਨਤਾ ਹੈ। ਰੁੱਖਾਂ ਤੋਂ ਬਿਨਾਂ ਲਾਈਫ ਨਹੀਂ ਹੈਗੀ। ਆਲੇ ਦੁਆਲੇ ਪ੍ਰਕਿਰਤੀ ਨੂੰ ਵੇਖੋ, ਬੜੀ ਸੋਹਣੀ ਪਰਮਾਤਮਾ ਨੇ ਰਚਨਾ ਕੀਤੀ ਹੈ। ਤੇ ਇਹ ਰਚਨਾ ਦੁਬਾਰਾ ਦੁਬਾਰਾ ਨਹੀਂ ਹੋ ਸਕਦੀ। ਤੇ ਬਲੂ ਪਲੈਨਟ ਬੜਾ ਸੋਹਣਾ ਧਰਤੀ ਦੇ ਉੱਪਰ। ਸੋ ਇਸ ਪਲੈਨਟ ਨੂੰ ਹਮੇਸ਼ਾ ਵਧੀਆ ਰੱਖਣ ਦੇ ਲਈ ਅਸੀਂ ਯੋਗਦਾਨ ਕੀ ਦੇ ਸਕਦੇ ਹਾਂ?
ਸੋ ਇਸ ਅਸੀਂ ਡੈਸਟੀਨੇਸ਼ਨ ਤੇ ਪਹੁੰਚ ਚੁੱਕੇ ਹਾਂ ਤੇ ਥੋੜ੍ਹੇ ਸਮੇਂ ਦੇ ਵਿੱਚ ਦਰਖਤ ਜਿਹੜੇ ਨੇ ਗੱਡੀ ਦੇ ਵਿੱਚ ਲਿਆਂਦੇ ਨੇ, ਅਸੀਂ ਟਾਹਲੀਆਂ ਦੇ ਜਿਹੜੀਆਂ ਵਾ ਲਗਾਵਾਂਗੇ। ਅੱਗੇ ਜਿਹੜਾ ਤੁਹਾਨੂੰ ਨਜ਼ਰ ਆਏਗਾ ਵੀ ਬਾਬਾ ਜੀ ਸਾਡੇ ਨਾਲ ਜਿਹੜੇ ਨੇ ਬੜੇ ਉਹਨਾਂ ਨੇ ਖੁਸ਼ ਹੋ ਕੇ ਜਿਹੜੀਆਂ ਨੇ ਟਾਹਲੀਆਂ ਲਾਈਆਂ ਨੇ ਔਰ ਉਹਨਾਂ ਦੇ ਆਸ਼ੀਰਵਾਦ ਸਦਕਾ ਹੀ ਇਹ ਸਭ ਹੋ ਸਕਿਆ ਵਾ ਪੋਸੀਬਲ। ਔਰ ਉਹਨਾਂ ਵੱਲੋਂ ਇੱਕ ਮੈਸੇਜ ਵੀ ਹੈਗਾ ਕਿ ਕੋਈ ਵੀ ਫੈਸਟੀਵਲ ਹੁੰਦਾ, ਉਹਦੇ ਨਾਲ ਨਾਲ ਤੁਸੀਂ ਦਰਖਤਾਂ ਨੂੰ ਵੀ ਪ੍ਰਮੋਟ ਕਰੋ, ਕਿਉਂਕਿ ਦਰਖਤ ਜਿਹੜੇ ਆ, ਦਰਖਤ ਲਗਾਵਾਂਗੇ ਤੇ ਪ੍ਰਮਾਤਮਾ ਸਭ ਤੋਂ ਵੱਧ ਖੁਸ਼ ਹੁੰਦਾ। ਜਿਹੜੀ ਅਸਲੀ ਜਿਹੜੀ ਸੇਵਾ ਸਾਡੀ ਆ, ਉਹ ਦਰਖਤਾਂ ਲਾ ਕੇ ਕੁਦਰਤ ਦੀ ਸੇਵਾ ਹੀ ਜਿਹੜੀ ਆ, ਉਹ ਸੇਵਾ ਮੰਨੀ ਜਾਂਦੀ ਹੈ। ਸੇਵਾਦਾਰਾਂ ਨੇ ਖੁਦ ਵੱਧ ਚੜ੍ਹ ਕੇ ਜਿਹੜੇ ਆ ਔਰ ਪ੍ਰਣ ਵੀ ਕੀਤਾ ਕਿ ਜਿਹੜੇ ਦਰਖਤ ਅਸੀਂ ਲਾ ਰਹੇ ਹਾਂ, ਉਹਨਾਂ ਨੂੰ ਅਸੀਂ ਪਾਲਾਂਗੇ ਵੀ ਜ਼ਰੂਰ।
ਸਤਿ ਸ਼੍ਰੀ ਅਕਾਲ ਰਣਜੀਤ ਸਿੰਘ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਸਰ, ਠੀਕ ਠਾਕ ਜੀ? ਵਧੀਆ ਭਾਜੀ, ਤੁਸੀਂ ਦੱਸੋ?
ਅੱਜ ਵਿਸਾਖੀ ਆ ਤੇ ਅੱਜ ਫਿਰ ਕਿੱਧਰ ਲੱਗੇ ਜੀ?
ਵਿਸਾਖੀ ਦੀਆਂ ਸਭ ਨੂੰ ਬਹੁਤ ਜਿਹੜੀਆਂ ਮੁਬਾਰਕਾਂ ਹੋਣ। ਬਸ ਲੱਗੇ ਅੱਜ ਇਹ ਹੈ ਕਿ ਭਰਾ ਦੀ ਮੋਟੀਵੇਸ਼ਨ ਮਿਲੀ ਸਾਨੂੰ। ਤੁਹਾਨੂੰ ਪਤਾ ਅੱਗੇ ਵੀਰ ਸਾਡਾ 1 ਲੱਖ ਦੇ ਕਰੀਬ ਬੂਟੇ ਲਾਏ ਨੇ ਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਛੁੱਟੀ ਵਾਲੇ ਦਿਨ ਜਿਹੜਾ ਵਾ ਕੁਛ ਪ੍ਰਕਿਰਤੀ ਦੇ ਸੰਬੰਧਿਤ ਸਾਡੇ ਜਿਹੜੇ ਫਰਜ਼ ਹੈਗੇ ਨੇ ਉਹਨੂੰ ਅਦਾ ਕਰ ਸਕੀਏ। ਸੋ ਅੱਜ ਪਿੰਡ ਦਰਾਜਕੇ ਆਏ ਇੱਥੇ ਤੇ 25 ਟਾਹਲੀਆਂ ਜਿਹੜੀਆਂ ਅੱਜ ਅਸੀਂ ਲਾਈਆਂ, ਵਿਸਾਖੀ ਵਾਲੇ ਦਿਨ ਲਾ ਰਹੇ ਹਾਂ, ਕੁਛ ਲੱਗ ਗਈਆਂ, ਕੁਛ ਲਾ ਰਹੇ ਨੇ। ਤੇ ਇਹੋ ਲੋਕਾਂ ਨੂੰ ਜਿਹੜਾ ਸਾਡੀ ਦਰਖਾਸਤ ਹੈਗੀ ਆ ਕਿ ਤੁਸੀਂ ਵੀ ਵੱਧ ਤੋਂ ਵੱਧ ਨੇਚਰ ਨਾਲ ਜੁੜੋ, ਕੁਦਰਤ ਨਾਲ ਜੁੜੋ, ਕਿਉਂਕਿ ਇਹ ਜਿਹੜੀ ਕੁਦਰਤ ਹੈਗੀ ਆ, ਇਹਦੇ ਨਾਲ ਜੁੜਾਂਗੇ ਤੇ ਅਸਲੀ ਸੇਵਾ ਸਾਡੀ ਤਾਂ ਹੀ ਸੰਪੂਰਨ ਹੋਣੀ ਹੈ, ਜੇਕਰ ਕੁਦਰਤ ਵੱਲੋਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਅਸੀਂ ਜਿਹੜਾ ਵਾ ਉਹਦੀ ਸਾਂਭ ਸੰਭਾਲ ਰੱਖਾਂਗੇ। ਉਹ 2 ਸਾਲ ਦੀ ਗੁੱਡੀਆ ਹਰਮੀਤ ਕੌਰ ਨੂੰ ਵੀ ਨਾਲ ਲੈ ਕੇ ਗਏ ਸੀ ਅਸੀਂ, ਤਾਂ ਕਿ ਇਹ ਵੀ ਸਿੱਖ ਸਕੇ, ਕਿਉਂਕਿ ਛੋਟੇ ਬੱਚੇ ਜਿਹੜੇ ਮਿੱਟੀ ਦੇ ਘੜੇ ਵਾਂਗ ਹੁੰਦੇ ਆ। ਸੋ ਅਸੀਂ ਇਹੀ ਕੋਸ਼ਿਸ਼ ਕੀਤੀ ਹੈ ਕਿ ਬੱਚਿਆਂ ਨੂੰ ਵੀ ਜਿਹੜਾ ਵਾ ਇਸ ਬੰਨੇ ਲਾਈਏ ਵੱਧ ਤੋਂ ਵੱਧ। ਇਹੀ ਸਾਡਾ ਫਿਊਚਰ ਨੇ ਬੱਚੇ, ਮਤਲਬ ਇਹਨਾਂ ਨੇ ਅੱਗੇ ਸਾਰਾ ਸਾਰਾ ਸੰਭਾਲਣਾ ਵਾ। ਜੇ ਅਸੀਂ ਚੰਗੀਆਂ ਇਹਨਾਂ ਨੂੰ ਆਦਤਾਂ ਸਿਖਾਵਾਂਗੇ, ਚੰਗੀਆਂ ਹੈਬਿਟਸ ਜਿਹੜੀਆਂ ਪਾਵਾਂਗੇ ਤੇ ਇਹ ਇੰਪਲੀਮੈਂਟ ਕਰਨਗੇ ਆਪਣੀ ਲਾਈਫ ਵਿੱਚ, ਤਾਂ ਹੀ ਸਾਡੇ ਸਮਾਜ ਦਾ ਜਿਹੜਾ ਸੁਧਾਰ ਹੋਏਗਾ। ਚਲੋ ਜੀ, thank you.
ਥੋੜ੍ਹਾ ਮੈਨੂੰ ਚਿਹਰਾ ਆ ਲੈਣ ਦੇ।
ਸੋ ਦੋਸਤੋ, ਫਾਈਨਲੀ ਅਸੀਂ ਜਿਹੜਾ ਆ ਅੱਜ ਦੇ ਜਿਹੜੇ ਦਰਖਤ 25 ਸੀਗੇ, ਅੱਜ ਦਾ ਸਾਡਾ ਟਾਰਗੇਟ ਉਹ ਫਾਈਨਲ ਕਰਕੇ ਤੇ ਵਾਪਸ ਘਰ ਜਾ ਰਹੇ ਆਂ। ਤੇ ਬੜਾ ਇੱਕ ਕਹਿ ਲਓ ਕਿ ਮਨ ਨੂੰ ਸ਼ਾਂਤੀ ਸਾਨੂੰ ਮਿਲ ਰਹੀ ਆ ਸਾਡੇ, ਜਿਵੇਂ ਪੀਸ ਆਫ ਮਾਈਂਡ ਜਿਹਨੂੰ ਅਸੀਂ ਕਹਿ ਦਿੰਦੇ ਆਂ, ਦਰਖਤ ਲਗਾ ਕੇ ਜਿਹੜੇ ਆ ਉਹ ਸਾਨੂੰ ਮਤਲਬ ਬਹੁਤ ਵਧੀਆ ਮਹਿਸੂਸ ਹੋ ਰਿਹਾ। ਗੁਰਸ਼ਰਨ ਜੀ, ਦੱਸੋ।
ਬਸ ਜੀ, ਆਪਾਂ ਕੀ ਕਹਿਣਾ, ਆਪਾਂ ਤਾਂ ਇਹੀ ਕਹਿਣਾ ਕਿ ਚਲੋ ਜ਼ਿੰਦਗੀ ਬੜੀ ਬਿਜ਼ੀ ਆ, ਸਮਾਂ ਨਹੀਂ ਕਿਸੇ ਕੋਲ ਵੀ ਹੈਗਾ, ਬਹੁਤ ਘੱਟ ਸਮਾਂ। ਪਰ ਜੇ ਫਿਰ ਵੀ ਕੁਝ ਚੰਦ ਲਮਹੇ ਤੁਹਾਨੂੰ ਮਿਲਦੇ ਆ, ਕੁਝ ਸਮਾਂ ਮਿਲਦਾ ਹੈ, ਤਾਂ ਉਸ ਸਮੇਂ ਦੇ ਵਿੱਚ ਪ੍ਰਕਿਰਤੀ ਨੂੰ ਜੋ ਜ਼ਰੂਰ ਡੈਡੀਕੇਟਡ ਕਰੋ, ਪ੍ਰਕਿਰਤੀ ਨੂੰ ਆਪਣੀ ਦੇਣ ਦਿਓ ਜਿੰਨੀ ਵੀ ਹੋ ਸਕਦਾ। ਕੋਸ਼ਿਸ਼ ਕਰੋ ਕਿ ਹਾਂ, ਜੇ ਸਮਾਂ ਸਾਨੂੰ ਮਿਲਿਆ ਤੇ ਅਸੀਂ ਕੁਦਰਤ ਨੂੰ ਡੈਡੀਕੇਟ ਕਰਕੇ ਤੇ ਕੁਝ ਜਾਨਵਰ ਦੇ ਲਈ ਕੁਝ ਕਰੀਏ, ਜਾਂ ਫਿਰ ਆਪਾਂ ਦਰਖਤਾਂ ਲਈ ਕੁਝ ਕਰੀਏ, ਜਾਂ ਫਿਰ ਉਹਦੀ ਬਣਾਈ ਹੋਈ ਜਿੰਨੀ ਵੀ ਖੂਬਸੂਰਤੀ ਆ, ਪ੍ਰਕਿਰਤੀ ਆ, ਉਹਨੂੰ ਸਜਾਉਣ ਦੇ ਵਿੱਚ ਆਪਣਾ ਸਮਾਂ ਲਾਈਏ। ਹਰ ਇੱਕ ਤਰੀਕੇ ਦੇ ਨਾਲ ਆਪਾਂ ਕਰ ਸਕਦੇ ਹਾਂ, ਰੁੱਖ ਲਗਾ ਕੇ ਕਰ ਸਕਦੇ ਹਾਂ, ਉਹਦੇ ਜਾਨਵਰਾਂ ਨੂੰ ਬਚਾ ਕੇ ਕਰ ਸਕਦੇ ਹਾਂ ਅਸੀਂ।
ਇੱਕ ਚੀਜ਼ ਹੋਰ ਸਰ, ਜਿਵੇਂ ਅਪ੍ਰੈਲ ਦਾ ਦਿਹਾੜਾ ਨਾ, ਮਤਲਬ ਅਪ੍ਰੈਲ ਦਾ ਮਹੀਨਾ ਚੱਲ ਰਿਹਾ ਵਾ ਤੇ ਥੋੜ੍ਹੇ ਦਿਨਾਂ ਦੇ ਵਿੱਚ ਜਿਹੜਾ ਕਿਸਾਨ ਭਰਾ ਆਪਣੇ ਜਿਹੜੇ ਨੇ, ਜ਼ਿਮੀਂਦਾਰ ਭਰਾ ਨੇ, ਉਹ ਫਸਲਾਂ ਦੀ ਕਟਾਈ ਵੀ ਕਰਨਗੇ ਕਣਕ ਦੀ।
ਬਿਲਕੁਲ, ਬਿਲਕੁਲ।
ਸੋ ਇੱਕ ਚੀਜ਼ ਹੋਰ ਆ ਕਿ ਕਿਸਾਨ, ਚਲੋ ਵੈਸੇ ਤੇ ਅੱਗ ਲਾਉਣੀ ਨਹੀਂ ਚਾਹੀਦੀ ਨਾੜ ਨੂੰ ਨਾ, ਤੇ ਦੂਜੀ ਚੀਜ਼ ਇਹ ਆ ਕਿ ਜਿਹੜੇ ਖਾਸ ਕਰ ਰੋਡ ਦੇ ਨਾਲ ਜਿਹੜੀਆਂ ਜ਼ਮੀਨਾਂ ਲੱਗਦੀਆਂ ਨੇ, ਉਹਨਾਂ ਦੇ ਜਿਵੇਂ ਦਰਖਤ ਆ, ਜੇਕਰ ਫਿਰ ਵੀ ਜੇ ਕੋਈ ਨਹੀਂ ਕਹਿੰਦਾ ਕਿ ਮੈਂ ਅੱਗ ਲਾਉਣ ਤੋਂ ਬਿਨਾਂ ਨਹੀਂ ਮਤਲਬ ਹਟਣਾ, ਵੀ ਨਾੜ ਆਪਦਾ ਸਾੜਨਾ ਹੀ ਸਾੜਨਾ ਆ, ਸੋ ਉਹਦੇ ਲਈ ਅਸੀਂ ਰਿਕੁਐਸਟ ਕਰੀਏ ਕਿ ਜ਼ਰੂਰ ਉਹ ਲਾਗੇ ਲਾਗੇ ਹੱਲਾਂ ਦੇ ਜਾਂ ਤਵੀਆਂ ਦੇ ਫੇਰੇ ਲਾ ਦੇਣ ਚਾਰ ਚਾਰ, ਤਾਂ ਕਿ ਜਿਹੜੇ ਰੁੱਖ ਆ ਜਿਹੜੇ ਉਹ ਬਚ ਸਕਣ।
ਮੈਂ ਤਾਂ ਹਮੇਸ਼ਾ ਹੀ ਰਿਕੁਐਸਟ ਕਰਦਾ ਕਿ ਚਲੋ ਨਾੜ ਨੂੰ ਅੱਗ ਨਾ ਲਾਓ, ਕਿਉਂਕਿ ਗੱਲ ਕੱਲਾ ਮੁੱਦਾ ਰੁੱਖ ਨਹੀਂ ਹੈਗਾ। ਇਹ ਤੇ ਮੁੱਦਾ ਇਹ ਵੀ ਹੈ ਕਿ ਜਦੋਂ ਅੱਗ ਲੱਗਦੀ ਆ ਤਾਂ ਥੱਲੇ ਬਹੁਤ ਸਾਰੇ ਆਰਗੇਨਿਜ਼ਮਸ ਆ, ਗਡੋਆ ਹੋ ਗਿਆ, ਕੀੜੇ ਮਕੌੜੇ, ਉਹ ਸਾਰੇ ਕਿਸਾਨ ਦੇ ਮਿੱਤਰ ਨੇ। ਰੁੱਖ ਤਾਂ ਚਲੋ ਸੜ ਜੂਗਾ, ਆਪਾਂ ਫੇਰ ਦੁਬਾਰਾ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਫੇਰ ਦੁਬਾਰਾ ਚਲਾ ਲਾਂਗੇ, ਲਾ ਲਾਂਗੇ। ਪਰ ਜੇ ਕੀੜੇ ਮਕੌੜੇ ਮਰ ਗਏ ਤੇ ਫਿਰ ਭਾਵੇਂ ਆਪਾਂ ਰੁੱਖ ਵੀ ਲਾ ਲਈਏ, ਜੇ ਉਹਨਾਂ ਨੂੰ ਥੱਲੇ ਪੌਸ਼ਟਿਕ ਤੱਤ ਹੀ ਨਾ ਮਿਲੇ ਤੇ ਫਿਰ ਉਹਨਾਂ ਪਲਣਾ ਹੀ ਨਹੀਂ।
ਸਹੀ ਗੱਲ।
ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਇਹ ਆ ਕਿ ਕੋਸ਼ਿਸ਼ ਇਹ ਕਰੋ ਕਿ ਨਾ ਹੀ ਇਹ ਕੰਮ ਹੋਵੇ, ਕਿਉਂਕਿ ਆਪਣੇ ਜਿੰਨੇ ਵੀ ਮਿੱਤਰ ਨੇ ਕੀੜੇ ਮਕੌੜੇ, ਉਹ ਵੀ ਅਕਸਰ ਜੀਵ ਨੇ ਧਰਤੀ ਦੇ।
ਸਹੀ ਗੱਲ।
ਪਰਮਾਤਮਾ ਦੀ ਪ੍ਰਾਪਰਟੀ ਆ। ਹਾਂ। ਪਰਮਾਤਮਾ ਦੀ ਪ੍ਰਾਪਰਟੀ ਨੂੰ ਆਪਾਂ ਨੁਕਸਾਨ ਨਾ ਪਹੁੰਚਾਈਏ। ਪਹੁੰਚਾਵਾਂਗੇ ਤੇ ਫਿਰ ਔਖੇ ਹੀ ਹੋਵਾਂਗੇ।
ਬਾਕੀ ਇਹ ਹੈ ਕਿ ਜੇ ਫਿਰ ਵੀ ਕਿਸੇ ਦੀ ਕੋਈ ਮਜਬੂਰੀ ਆ, ਨਹੀਂ ਮਤਲਬ ਨਾੜ ਸਾੜਨ ਤੋਂ ਬਿਨਾਂ ਅਸੀਂ ਰਹਿ ਸਕਦੇ, ਤੇ ਉਹ ਜਿੱਥੇ ਜਿੱਥੇ ਰੋਡਾਂ ਜਿਹੜੇ ਜਿਹੜੇ ਮਤਲਬ ਜਿਵੇਂ ਆਹ ਹੁਣ ਅਸੀਂ ਆ ਰਹੇ ਹਾਂ ਰੋਡ ਦੇ ਕਿੰਨੇ ਲਾਗੇ ਲਾਗੇ ਜਿਹੜੇ ਦਰਖਤ ਆ ਸਾਡੇ ਲੱਗੇ ਸਾਈਡਾਂ ਦੇ, ਇਹ ਦਰਖਤਾਂ ਦੇ ਲਾਗੇ ਲਾਗੇ ਜਿਹੜੀ ਜ਼ਮੀਨ ਆ, ਉੱਥੇ ਦੋ ਦੋ ਤਿੰਨ ਤਿੰਨ ਫੇਰੇ ਲਾਏ ਜਾਣ, ਤਾਂ ਕਿ ਇਹ ਜਿਹੜੇ ਦਰਖਤ ਆ, ਇਹ ਮਤਲਬ ਅੱਗ ਦੀ ਲਪੇਟ 'ਚ ਆ ਕੇ ਜਿਹੜੇ ਸੜ ਜਾਂਦੇ ਆ, ਉਹਨਾਂ ਦਾ ਜਿਹੜਾ ਇਸ ਚੀਜ਼ ਤੋਂ ਛੁਟਕਾਰਾ ਹੋ ਸਕੇ। ਸੋ ਬਣੇ ਰਹੋ।